भारत भाग्य विधाता। जय जय हे, जय हे, जय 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 हे।
ਜੀ ਚੌਹਾਨ ਸਾਹਿਬ, ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਦਫ਼ਤਰ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਜੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਦੇਸ਼ ਦੇ ਵਿੱਚ ਅੱਜ ਸਤੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ। ਉਸ ਦੇ ਉਪਲਕਸ਼ ਹੀ ਅੱਜ ਇੰਪਰੂਵਮੈਂਟ ਟਰਸਟ ਬਟਾਲਾ ਦਾ ਸਟਾਫ ਔਰ ਸਾਡੇ ਪਾਰਟੀ ਦੇ ਸਾਡੇ ਤਮਾਮ ਦਰਜਾ ਬਦਰਜਾ ਜਿਹੜੇ ਲੀਡਰ ਸਾਹਿਬਾਨ ਅੱਜ ਪਹੁੰਚੇ ਨੇ ਔਰ ਵਿਸ਼ੇਸ਼ ਤੌਰ ਤੇ ਅੱਜ ਸਾਡੇ ਦਰਮਿਆਨ ਲਾਇਨਸ ਕਲੱਬ ਇੰਟਰਨੈਸ਼ਨਲ ਦੇ ਪਾਸਟ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਡਾਕਟਰ ਨਰੇਸ਼ ਅਗਰਵਾਲ ਜੀ ਸਾਡੇ ਅੱਜ ਇਸ ਫੰਕਸ਼ਨ ਦੀ ਸ਼ੋਭਾ ਵਧਾਏ ਵਧਾ ਰਹੇ ਸਨ। ਉਹਨਾਂ ਦੇ ਨਾਲ ਹੀ ਸਾਡੇ ਤਮਾਮ ਜਿੰਨੀਆਂ ਵੀ ਬਟਾਲੇ ਦੀਆਂ ਸੋਸ਼ਲ ਆਰਗੇਨਾਈਜੇਸ਼ਨ, ਉਹਨਾਂ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਸੈਕਟਰੀ ਵੀ ਅੱਜ ਪਹੁੰਚੇ ਨੇ ਔਰ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਡੇ ਸਾਰੇ ਵਰਕਰ ਵੀ ਅੱਜ ਪਹੁੰਚੇ ਹਨ, ਐਮਸੀ ਸਾਹਿਬਾਨ ਪਹੁੰਚੇ ਹਨ, ਸਾਡੇ ਬਲਾਕ ਪ੍ਰੈਜ਼ੀਡੈਂਟ ਪਹੁੰਚੇ ਹਨ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਾਨਕ ਮਹਿਤਾ ਜੀ, ਔਰ ਇਸ ਫੰਕਸ਼ਨ ਦੀ ਜਿਹੜੀ ਹੈ ਸ਼ੋਭਾ ਇਹਨਾਂ ਨੇ ਅੱਜ ਵਧਾਈ ਹੈ। ਸੋ ਅੱਜ ਸਾਡੇ ਜਿੱਥੇ ਦੇਸ਼ ਦੇ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਵਸ ਹੈ, ਉੱਥੇ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੂੰ ਵੀ ਅਸੀਂ ਨਮਨ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵਾਸਤੇ ਸੰਵਿਧਾਨ ਲਿਖਿਆ ਔਰ ਦੇਸ਼ ਨੂੰ ਇੱਕ ਸਹੀ ਯੋਜਨਾਬੱਧ ਤਰੀਕੇ ਦੇ ਨਾਲ ਚਲਾਉਣ ਦਾ ਇੱਕ ਐਸਾ ਸਾਧਨ ਦੇਸ਼ ਨੂੰ ਦਿੱਤਾ, ਜਿਸ ਦੇ ਅੰਡਰ ਸਾਰੇ ਸ- ਅੰਤਰਗਤ ਸਾਰੇ ਦੇਸ਼ ਦੇ ਵਿੱਚ ਉਹ ਸੰਵਿਧਾਨ ਦੇ ਤਹਿਤ ਹੀ ਸਾਰੇ ਕਾਨੂੰਨ ਦੇ ਅਨੁਸਾਰ ਦੁਨੀਆ ਜਿਹੜੀ ਹੈ, ਸਾਰੇ ਪ੍ਰਸ਼ਾਸਨ ਜਿਹੜਾ ਕੰਮ ਕਰ ਰਿਹਾ ਹੈ। ਸੋ ਅਸੀਂ ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਸ਼ਹੀਦੀ ਦੇ ਕੇ ਸਾਨੂੰ ਆਜ਼ਾਦੀ ਦਵਾਈ, ਔਰ ਉਹਨਾਂ ਵੀ ਨੌਜਵਾਨਾਂ ਨੂੰ ਜਿਹੜੇ ਕਿ ਇਸ ਮੌਸਮ ਦੇ ਵਿੱਚ ਜਿੱਥੇ ਬਰਫ਼ਾਂ ਪੈ ਰਹੀਆਂ ਹਨ, ਉੱਥੇ ਸਾਡੇ ਵਾਸਤੇ ਅਸੀਂ ਚੈਨ ਦੀ ਨੀਂਦ ਸੁੱਤੇ ਹੋਏ ਹਾਂ ਤੇ ਉਹਨਾਂ ਦੀ ਬਦੌਲਤ ਜਿਹੜੀ ਸੋ ਰਹੇ ਹਾਂ, ਜਿਹੜੇ ਅੱਜ ਉਸ ਹਾਲਾਤਾਂ ਦੇ ਵਿੱਚ ਵੀ ਦੇਸ਼ ਦੀ ਸੁਰੱਖਿਆ ਵਾਸਤੇ ਲੱਗੇ ਹੋਏ ਹਨ। ਔਰ ਸਭ ਨੂੰ ਨਮਨ ਕਰਨ ਦਾ ਦਿਵਸ ਹੈ। ਔਰ ਮੈਂ ਦੇਸ਼ ਵਾਸੀਆਂ ਨੂੰ ਇਹ ਕਹਿਣਾ ਹਾਂ ਕਿ ਤੁਸੀਂ ਉਸ ਸੰਵਿਧਾਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਕੇ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਪ੍ਰਦਾਨ ਕਰੋ। ਸੋ ਇਸ ਮੌਕੇ ਤੇ ਮੈਂ ਦੇਸ਼ ਵਾਸੀਆਂ ਨੂੰ, ਬਟਾਲਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਹਾਂਜੀ ਮਾਣਕ ਜੀ। ਹਾਂਜੀ ਮਾਣਕ ਜੀ, ਅੱਜ ਗਣਤੰਤਰ ਦਿਵਸ ਦੇ ਉੱਤੇ ਸੰਵਿਧਾਨ ਦਾ ਜਿਹੜਾ ਦਿਨ ਹੈ ਸਾਡਾ, ਕੀ ਮੈਸੇਜ ਦੇਣਾ ਚਾਹੁੰਦੇ?
ਸਭ ਤੋਂ ਪਹਿਲੇ ਆਪਦੇ ਚੈਨਲ ਰਾਹੀਂ ਮੈਂ ਸਾਰੇ ਬਟਾਲਾ ਵਾਸੀਆਂ, ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਜਿੰਨੇ ਵੀ ਸਾਡੇ ਪੰਜਾਬੀ, ਸਾਡੇ ਭਾਰਤੀ, ਸਾਰਿਆਂ ਨੂੰ ਮੈਂ ਸਤੱਤਰਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਅੱਜ ਬਟਾਲਾ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਦੇ ਵਿੱਚ ਅਸੀਂ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਉਚੇਚਾ ਤੌਰ ਤੋਂ ਸਾਡੇ ਨਰੇਸ਼ ਅਗਰਵਾਲ ਜੀ, ਜਿਹੜੇ ਲਾਇਨਸ ਕਲੱਬ ਦੇ ਰੀੜ੍ਹ ਦੀ ਹੱਡੀ ਔਰ ਬਟਾਲੇ ਲਈ ਇਹਨਾਂ ਨੇ ਕਾਫੀ ਇਸ ਤਰ੍ਹਾਂ ਦੀ ਚੀਜ਼ਾਂ ਕੀਤੀਆਂ ਜੋ ਕਿ ਮੈਂ ਕਹਾਂਗਾ ਕਿ ਸ਼ਲਾਘਾਯੋਗ ਕਰੀਏ ਤਾਂ ਉਹ ਵੀ ਘੱਟ ਹੈ, ਕਿਉਂਕਿ ਅਕਸਰ ਇੱਕ ਬਟਾਲੇ ਸ਼ਹਿਰ ਤੋਂ ਨਿਕਲ ਕੇ ਇੰਟਰਨੈਸ਼ਨਲ, ਨੈਸ਼ਨਲ ਦੇ ਵਿੱਚ ਆਪਣਾ ਨਾਮ ਸਥਾਪਿਤ ਕਰਨਾ ਔਰ ਉੱਥੇ ਜਾ ਕੇ ਬਟਾਲੇ ਸ਼ਹਿਰ ਨੂੰ ਦੀ ਨੁਹਾਰ ਨੂੰ ਉੱਥੇ ਦਰਸਾਉਣਾ, ਇਹ ਬਹੁਤ ਵੱਡੀ ਗੱਲ ਹੈ। ਸੋ ਇਹਨਾਂ ਦਾ ਆਪਾਂ ਜਿੰਨੇ ਵੀ ਗੱਲਾਂ 'ਚ ਧੰਨਵਾਦ ਕਰੀਏ, ਉਹ ਬਹੁਤ ਥੋੜ੍ਹਾ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਉਹ ਸ਼ਾਮਿਲ ਹੋ ਕੇ ਇਸ ਪ੍ਰੋਗਰਾਮ ਦੀ ਸ਼ਾਨ ਵਧਾਈ ਹੈ ਔਰ
ਸਤੱਤਰਵਾਂ ਅੱਜ ਸਾਡਾ ਸਤੱਤਰਵਾਂ ਗਣਤੰਤਰ ਦਿਵਸ ਹੈ ਔਰ ਜਿੱਦਾਂ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਯਸ਼ਪਾਲ ਜੀ ਨੇ ਦੱਸਿਆ, ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਔਰ ਅਸੀਂ ਇਸ ਦਿਹਾੜੇ ਨੂੰ ਆਪਣੇ ਆਪ ਨੂੰ ਇੱਕ ਦੁਬਾਰਾ ਸੰਕਲਪ ਕਰੀਏ ਕਿ ਇੱਕ ਨਵੇਂ ਸਹਿਯੋਗ ਦੇ ਨਾਲ ਆਤਮ ਨਿਰਭਰ ਹੋਣ ਦਾ ਅਸੀਂ ਕੋਸ਼ਿਸ਼ ਕਰੀਏ ਕਿ ਜਿੱਦਾਂ ਅਸੀਂ ਅੱਗੇ ਵਧ ਰਹੇ ਹਾਂ ਕਾਫੀ, ਅਸੀਂ ਹੋਰ ਅੱਗੇ ਵਧੀਏ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ ਔਰ ਖਾਸ ਤੌਰ ਤੇ ਆਪਣੇ ਬ੍ਰਦਰ ਔਰ ਐਮਐਲਏ ਨੂੰ, ਅਮਨ ਸ਼ੇਰ ਸਿੰਘ ਕਲਸੀ ਨੂੰ ਬਹੁਤ ਵਧਾਈ ਦਿੰਦਾ। ਉਹ ਅੱਜ ਨਹੀਂ ਹੈਗੇ, ਉਹਨਾਂ ਨੂੰ ਜਾਣਾ ਪੈ ਗਿਆ। ਔਰ ਯਸ਼ਪਾਲ ਜੀ, ਤੁਹਾਨੂੰ ਔਰ ਮਾਨਿਕ, ਮੈਨੂੰ ਦੇਖਿਆ ਵੀ ਕਿਸ ਤਰ੍ਹਾਂ ਤੁਸੀਂ ਸਾਰਾ ਆਪਣਾ ਲੀਡ ਕਰ ਰਹੇ ਹੋ ਸਾਰੀ ਚੀਜ਼ਾਂ ਨੂੰ। ਬਹੁਤ ਬਹੁਤ ਵਧਾਈ ਤੁਹਾਨੂੰ, ਬਹੁਤ ਬਹੁਤ ਸ਼ੁਕਰੀਆ ਕਿ ਮੈਨੂੰ ਤੁਸੀਂ ਮੌਕਾ ਦਿੱਤਾ ਕਿ ਮੈਂ ਤੁਹਾਡੇ ਨਾਲ ਸ਼ਰੀਕ ਹੋ ਸਕਾਂ। ਧੰਨਵਾਦ।
ਦੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਇੰਪਰੂਵਮੈਂਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ, ਜਿਨ੍ਹਾਂ ਨੇ ਫਲੈਗ ਸੈਰੇਮਨੀ ਕੀਤੀ ਹੈ, ਉਹਦੇ ਵਿੱਚ ਸਾਡੇ ਵਿਸ਼ੇਸ਼ ਮਹਿਮਾਨ ਡਾਕਟਰ ਨਰੇਸ਼ ਅਗਰਵਾਲ ਜੀ, ਇੰਟਰਨੈਸ਼ਨਲ ਪ੍ਰੈਜ਼ੀਡੈਂਟ ਦੋ ਹਜ਼ਾਰ ਸਤਾਰਾਂ ਅਠਾਰਾਂ, ਨਾਲ ਲਾਇਨਸ ਕਲੱਬ ਦੇ ਸਾਰੇ ਕਲੱਬਾਂ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ, ਬਲਾਕ ਪ੍ਰਧਾਨ, ਮਾਰਕੀਟ ਕਮੇਟੀ ਦੇ ਚੇਅਰਮੈਨ ਮਾਨਿਕ ਮਹਿਤਾ ਜੀ, ਸਾਰਿਆਂ ਨੇ ਸ਼ਿਰਕਤ ਕੀਤੀ। ਮੈਂ ਸਮਝਦਾ ਕਿ ਸਾਨੂੰ ਰਿਪਬਲਿਕ ਡੇ ਤੇ ਸਾਰੇ ਜਣੇ ਜਿੱਦਾਂ ਸੰਵਿਧਾਨ ਨੂੰ ਓਬੇ ਕਰਨਾ ਚਾਹੀਦਾ ਹੈ ਤੇ ਅ, ਸਾਰੇ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਦੇਸ਼ ਦੇ ਵਿੱਚ ਸਾਰੇ ਮਿਲ ਜੁਲ ਕੇ ਕੰਮ ਕਰੀਏ। ਧੰਨਵਾਦ ਜੀ।
ਗਣਤੰਤਰ ਦਿਵਸ ਤੇ ਮੈਂ ਪ੍ਰਦੀਪ ਕੁਮਾਰ ਬਟਾਲਾ ਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਨਾਲ ਇੱਕ ਅਪੀਲ ਕਰਦਾ ਹਾਂ ਕਿ ਵੀ ਅਠਾਰਾਂ ਸਾਲ ਦੇ ਜਿਹੜੇ ਅਬਵ ਹੈ, ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਉਹ ਆਪਣੀ ਵੋਟ ਜਿਹੜੀ ਹੈ ਜ਼ਰੂਰ ਬਣਵਾਉਣ ਅਤੇ ਵਾਟ ਵੋਟ ਦਾ ਇਸਤੇਮਾਲ ਜ਼ਰੂਰ ਕਰਨ ਜੀ। ਧੰਨਵਾਦ ਜੀ।
ਗਣਤੰਤਰ ਦਿਵਸ ਦੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅੱਜ ਇੰਪਰੂਵਮੈਂਟ ਟਰਸਟ ਦੇ ਅ, ਦੇ ਆਫਿਸ ਦੇ ਵਿੱਚ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਵੱਲੋਂ ਜੋ ਇੱਥੇ ਫਲੈਗ ਸੈਰਾਮਨੀ ਕੀਤੀ ਗਈ ਆ, ਉਹਦੇ ਵਿੱਚ ਬਹੁਤ ਵਧੀਆ ਦੇਸ਼ ਭਗਤੀ ਦੇ ਪ੍ਰੋਗਰਾਮਾਂ ਦੇ ਤਹਿਤ ਜਿਹੜਾ ਇੱਕ ਕੀਤਾ ਗਿਆ, ਬਹੁਤ ਅੱਛਾ ਇੱਕ ਉਪਰਾਲਾ, ਜਿਹੜਾ ਕਿ ਸਾਡੇ ਦੇਸ਼ ਭਗਤੀ ਦੀ ਭਾਵਨਾ ਸਾਡੇ ਮਨ ਦੇ ਵਿੱਚ ਜਾਗਰਤ ਕਰਦਾ ਤੇ ਵੱਧ ਤੋਂ ਵੱਧ ਅਸੀਂ ਜਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਬਹੁਤ ਬਹੁਤ ਸ਼ਹੀਦੀਆਂ ਦੇ ਕੇ ਇਸ ਗਣਤੰਤਰ ਦਿਵਸ ਨੂੰ ਆਜ਼ਾਦੀ ਪ੍ਰਾਪਤ ਕੀਤੀ ਔਰ ਉਸ ਤੋਂ ਬਾਅਦ ਗਣਤੰਤਰ ਦਿਵਸ ਜਿਹੜਾ ਸਥਾਪਿਤ ਹੋਇਆ ਉੱਨੀ ਸੌ ਪੰਜਾਹ ਦੇ ਵਿੱਚ, ਉਹਨੂੰ ਉਸੇ ਤਰ੍ਹਾਂ ਬਹਾਲ ਰੱਖੀਏ ਔਰ ਵੱਧ ਤੋਂ ਵੱਧ ਦੇਸ਼ ਭਗਤੀ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਜੈ ਭਾਰਤ।
ਗਣਤੰਤਰ ਦਿਵਸ 'ਤੇ ਦੇਸ਼ ਵਾਸੀਆਂ ਨੂੰ, ਆਪਣੇ ਬਟਾਲੇ ਹਲਕਾ ਦੇ ਪਿਆਰੇ ਸਾਰੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਐਮ ਐਲ ਏ ਅਮਰਤੇਜ ਸਿੰਘ ਜੀ ਸ਼ੈਰੀ ਕਲਸੀ ਜੀ, ਜਸਪਾਲ ਚੌਹਾਨ ਜੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਮਾਨਕ ਮਹਿਤਾ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਬਾਕੀ ਸਾਰੇ ਆਪਣੇ ਸੱਜਣਾ ਮਿੱਤਰਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਬਟਾਲਾ ਹਲਕੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।